ਦੋਸਤੋ, ਆਜੋ ਫਿਰ ਤੁਹਾਨੂੰ ਛੇ ਹਰਟਾ ਖੂਹ ਦੇ ਦਰਸ਼ਨ ਕਰਵਾਈਏ, ਜਿਹੜਾ ਕਿ ਸੁਸ਼ੋਭਿਤ ਆ ਗੁਰਦੁਆਰਾ ਛੇ ਹਰਟਾ ਸਾਹਿਬ, ਪਾਤਸ਼ਾਹੀ ਪੰਜਵੀਂ, ਪਾਤਸ਼ਾਹੀ ਛੇਵੀਂ, ਸ਼੍ਰੀ ਅੰਮ੍ਰਿਤਸਰ। ਦੋਸਤੋ, ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਛੇ ਹਾਟਾ ਖੂਹ ਦੇ, ਜਿਸ ਨੂੰ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਲਗਵਾਇਆ ਸੀ। ਇੱਥੇ ਛੇ ਹਾਟਾ ਵਾਲੇ ਖੂਹ ਚਲਾਉਣ ਕਰਕੇ ਹੀ ਇਸ ਨਗਰ ਅਤੇ ਗੁਰਦੁਆਰਾ ਸਾਹਿਬ ਦਾ ਨਾਂ ਛੇ ਹਾਟਾ ਸਾਹਿਬ ਪਿਆ। ਖੁਸ਼ੀ ਵਿੱਚ ਆ ਕੇ ਇਸ ਪਵਿੱਤਰ ਅਸਥਾਨ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਬੇਅੰਤ ਵਰ ਬਖਸ਼ੇ ਗਏ, ਜਿਨ੍ਹਾਂ ਵਿੱਚ ਗੁਰੂ ਜੀ ਨੇ ਫਰਮਾਇਆ ਕਿ ਇਸ ਅਸਥਾਨ ਉੱਪਰ ਜੋ ਵੀ ਮਾਈ ਭਾਈ ਇਸ਼ਨਾਨ ਅਤੇ ਸੇਵਾ ਕਰੇਗਾ, ਉਸ ਨੂੰ ਸੰਤਾਨ ਦੀ ਪ੍ਰਾਪਤੀ ਹੋਵੇਗੀ, ਦੁੱਖਾਂ ਦਾ ਨਾਸ ਹੋਵੇਗਾ ਅਤੇ ਮਨ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ। ਬਾਲਕ ਅਵਸਥਾ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇੱਥੇ ਖੇਡਦੇ ਹੋਏ ਆਉਂਦੇ ਸਨ। ਗੁਰਤਾ ਗੱਦੀ ਪ੍ਰਾਪਤ ਹੋਣ ਤੋਂ ਬਾਅਦ ਵੀ ਸ਼ਿਕਾਰ ਖੇਡਦੇ ਸਮੇਂ ਦੁਪਹਿਰ ਵੇਲੇ ਇਸ ਰਮਣੀਕ ਅਤੇ ਆਨੰਦਮਈ ਸਥਾਨ ਉੱਤੇ ਆ ਕੇ ਇਸ਼ਨਾਨ ਕਰਦੇ, ਪ੍ਰਸ਼ਾਦਾ ਛਕਦੇ ਅਤੇ ਆਰਾਮ ਕਰਦੇ ਸਨ। ਪੰਜਵੇਂ ਪਾਤਸ਼ਾਹ ਅਤੇ ਛੇਵੇਂ ਪਾਤਸ਼ਾਹ ਜੀ ਦੇ ਵਸਾਏ ਇਸ ਪਾਵਨ ਅਸਥਾਨ ਉੱਤੇ ਅੱਜ ਵੀ ਸੰਗਤਾਂ ਭਾਰੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਹਨ, ਸੇਵਾ ਸਿਮਰਨ ਇਸ਼ਨਾਨ ਕਰਦੀਆਂ ਹਨ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ਾਂ ਸਦਕਾ ਅੱਜ ਵੀ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਅਸਥਾਨ ਤੇ ਹਰ ਸਾਲ ਬਸੰਤ ਪੰਚਮੀ ਤੇ ਭਾਰੀ ਜੋੜ ਮੇਲਾ ਲੱਗਦਾ ਹੈ ਜੀ। ਬੋਲੋ ਜੀ ਵਾਹਿਗੁਰੂ।